ਦੋਸਤੋ, ਇਹ ਕਿਤਾਬ ਨਰਿੰਦਰ ਸਿੰਘ ਕਪੂਰ ਹੋਰਾਂ ਦੀ ਕਿਤਾਬ ਹੈ ਘੁੰਡੀਆਂ। ਨਰਿੰਦਰ ਸਿੰਘ ਕਪੂਰ ਜਿਹੜੇ ਇੱਕ ਵੱਡੇ ਵਿਦਵਾਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੇਵਾ ਮੁਕਤ ਪ੍ਰੋਫੈਸਰ, ਜਰਨਲਿਜ਼ਮ ਦੇ ਵੀ ਪ੍ਰੋਫੈਸਰ ਉਹ, ਤੇ ਕਈ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ। ਜਿਹੜੀ ਲੇਟੈਸਟ ਕਿਤਾਬ ਹੈ ਉਹਨਾਂ ਦੀ, ਕਪੂਰ ਸਾਬ੍ਹ ਹੋਰਾਂ ਦੀ, ਉਹ ਕਿਤਾਬ ਹੈਗੀ ਹੈ ਘੁੰਡੀਆਂ। ਤੇ ਹਰ ਵਾਰ ਦੀ ਤਰ੍ਹਾਂ ਇਹ ਕਿਤਾਬ ਵੀ ਬੜੀ ਸ਼ਾਨਦਾਰ ਹੈ। ਇਸ ਕਿਤਾਬ ਦੇ ਵਿੱਚ ਵੀ ਬੜੇ ਜ਼ਿੰਦਗੀ ਦੇ ਤਜਰਬੇ ਨੇ, ਖੱਟੀਆਂ ਮਿੱਠੀਆਂ ਯਾਦਾਂ ਨੇ। ਲੰਮਾ ਸਮਾਂ ਜਦੋਂ ਬੰਦਾ ਆਪਣੀ ਕੋਈ ਜ਼ਿੰਦਗੀ ਦੇ ਵਿੱਚ ਕੋਈ ਕੰਮਕਾਰ ਕਰਦਾ, ਕੋਈ ਸਟਰਗਲ ਕਰਦਾ, ਸੰਘਰਸ਼ ਕਰਦਾ, ਚੰਗੇ ਮਾੜੇ ਦਿਨ ਹੰਢਾਉਂਦਾ, ਜਾਂ ਕਹਿ ਲਓ ਕਿ ਦੀਨ ਦੁਨੀਆ ਘੁੰਮਦਾ, ਆਪਣੇ ਪੇਸ਼ੇ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ, ਆਪਣੀ ਜੋਬ ਕਰਦਾ, ਬਿਜ਼ਨਸ ਕਰਦਾ, ਆਪਣੀ ਸੋਸ਼ਲ ਲਾਈਫ ਦੇ ਵਿੱਚ ਜੋ ਵੀ ਉਤਾਰ ਚੜ੍ਹਾਅ ਆਉਂਦੇ ਨੇ, ਉਹਨਾਂ ਸਾਰੀਆਂ ਚੀਜ਼ਾਂ ਤੋਂ ਬੰਦੇ ਨੂੰ ਇੱਕ ਜ਼ਿੰਦਗੀ ਦਾ ਲੰਮਾ ਤਜਰਬਾ ਹਾਸਲ ਹੁੰਦਾ। ਤੇ ਬੰਦਾ ਜਦੋਂ ਉਹ ਤਜਰਬਾ ਕਿਤਾਬਾਂ ਦੇ ਰੂਪ ਦੇ ਵਿੱਚ ਲਿਖ ਦਿੰਦਾ, ਤਾਂ ਆਉਣ ਵਾਲੀ ਪੀੜ੍ਹੀਆਂ ਦੇ ਲਈ ਬੜਾ ਉਹ ਸਹਾਇਕ ਸਿੱਧ ਹੁੰਦਾ। ਕਪੂਰ ਸਾਬ੍ਹ ਹੋਰਾਂ ਦੀ ਕਿਤਾਬ ਇਹ ਘੁੰਡੀਆਂ, ਤੇ 400 ਰੁਪਏ ਦਾ ਪ੍ਰਾਈਜ਼ ਹੈ, ਤੇ ਜਿਹੜੇ ਇਹਦੇ ਪੇਜ ਨੇ ਉਹ 352 ਪੇਜ ਨੇ। ਜ਼ਰੂਰ ਤੁਸੀਂ ਪੜ੍ਹਿਓ, ਬਹੁਤ ਕੁਛ ਸਿੱਖਣ ਨੂੰ ਮਿਲੂਗਾ। ਮੈਂ ਵੀ ਤੁਹਾਨੂੰ ਜੋ ਇਹਦੇ 'ਚੋਂ ਪੜ੍ਹੂੰਗਾ, ਦੱਸੂੰਗਾ।